ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤਾਂ ਬੁਢਾਪਾ ਪੈਨਸ਼ਨ ਤੇ ਵੱਡੀ ਖੁਸ਼ਖਬਰੀ ਹੈ, ਕਿੰਨਾ ਵਾਧਾ ਕੀਤਾ ਗਿਆ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਦੱਸ ਦਈਏ, ਪੰਜਾਬ ਦੇ ਵਿੱਚ vidhan sabha ਇਜਲਾਸ ਹੈ ਜਿਹੜਾ ਉਹ ਚੱਲ ਰਿਹਾ ਹੈ। ਪੰਜਾਬ ਸਰਕਾਰ ਵੱਡੇ ਐਲਾਨ ਕਰ ਰਹੀ ਹੈ, ਤਾਂ ਉਸ ਦੇ ਚੱਲਦੇ ਇੱਕ ਅਪਡੇਟ ਆਈ ਹੈ। ਤੁਸੀਂ ਇਸ ਸਾਈਟ ਤੇ ਜਾਣਾ ਹੈ ਕਨੈਕਟ ਪੰਜਾਬ ਤੇ। ਇਹ ਪੰਜਾਬ ਸਰਕਾਰ ਦੀ ਅਫੀਸ਼ੀਅਲ ਸਾਈਟ ਹੈ, ਇਸ ਤੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਬੁਢਾਪਾ ਪੈਨਸ਼ਨ। ਤਾਂ ਉਸ ਦੇ ਚੱਲਦੇ ਇੱਕ ਅਪਡੇਟ ਦਿੱਤੀ ਆ, ਉਹ ਕਿਹੜੀ ਆ ਉਹ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ। ਤਾਂ ਦੋਸਤੋ, ਇਹ ਦੇਖ ਸਕਦੇ ਹੋ ਸਕਰੀਨ ਤੇ ਬੁਢਾਪਾ ਪੈਨਸ਼ਨ ਸਕੀਮ। ਤਾਂ ਇਸ ਨੂੰ ਤੁਸੀਂ ਅੰਗਰੇਜ਼ੀ ਦੇ ਵਿੱਚ ਵੀ ਰੱਖ ਸਕਦੇ ਹੋ ਤੇ ਪੰਜਾਬੀ ਦੇ ਵਿੱਚ। ਆਪਾਂ ਪੰਜਾਬੀ ਦੇ ਵਿੱਚ ਰੱਖਿਆ ਹੋਇਆ, ਸਕਰੀਨ ਤੇ ਤੁਹਾਨੂੰ ਪੜ੍ਹ ਕੇ ਵੀ ਸੁਣਾ ਰਹੇ ਹਾਂ ਕਿ ਇਹਦੇ ਵਿੱਚ ਕਿਹੜੀ ਕਿਹੜੀ ਅਪਡੇਟ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇੱਥੇ ਕਲਿੱਕ ਟੂ ਅਪਲਾਈ, ਤਾਂ ਇੱਥੇ ਤੁਸੀਂ ਆਨਲਾਈਨ ਘਰ ਬੈਠੇ ਅਪਲਾਈ ਵੀ ਕਰ ਸਕਦੇ ਹੋ। ਤਾਂ ਬੁਢਾਪਾ ਪੈਨਸ਼ਨ ਸਕੀਮ ਲਈ ਐਪਲੀਕੇਸ਼ਨ ਥੱਲੇ ਲਿਖਿਆ ਹੋਇਆ ਹੈ, ਇਸ ਸਕੀਮ ਤਹਿਤ ਅਠਵੰਜਾ ਸਾਲ ਇਸ ਤੋਂ ਵੱਧ ਉਮਰ ਦੀਆਂ ਔਰਤਾਂ ਤੇ ਪੈਂਹਠ ਸਾਲ ਇਸ ਤੋਂ ਵੱਧ ਉਮਰ ਦੇ ਮਰਦਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਸਕੀਮ ਅਧੀਨ ਯੋਗਤਾ ਲਈ ਜਿਹੜੀ ਆਮਦਨ ਜਿਹੜੀ ਉਹ ਦੋ ਹਜ਼ਾਰ ਰੁਪਏ ਪਰ ਮੰਥ ਸਿੰਗਲ ਲਾਭਪਾਤਰੀ ਅਤੇ ਤਿੰਨ ਹਜ਼ਾਰ ਰੁਪਏ ਪਰ ਮੰਥ ਬਿਨੈਕਾਰ ਜਿਸ ਕੋਲ ਵੱਧ ਤੋਂ ਵੱਧ ਦੋ ਏਕੜ ਜ਼ਮੀਨ, ਤਾਂ ਇਹਦੇ ਵਿੱਚ ਚਾਰ ਏਕੜ ਬਾਗਬਾਨੀ ਜ਼ਮੀਨ, ਇਹ ਸਾਰਾ ਕੁਝ ਲਿਖਿਆ ਹੋਇਆ। ਇਹਦੇ ਵਿੱਚ ਕਿਹਾ ਕਿ ਜਿਹੜਾ ਸਿੰਗਲ ਬੰਦਾ ਤਾਂ ਉਹਨੂੰ ਕੀ ਹੈ ਦੋ ਹਜ਼ਾਰ ਰੁਪਏ ਪੈਨਸ਼ਨ, ਜਿਹੜਾ ਕੋਈ ਡਬਲ ਹੈ ਯਾਨੀ ਕਿ ਜੋੜੇ ਰਹਿ ਰਹੇ ਨੇ ਤਾਂ ਉਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਪੈਨਸ਼ਨ ਹੈ ਜਿਹੜੀ ਤਾਂ ਉਹ ਦਿੱਤੀ ਜਾਂਦੀ ਹੈ। ਤੇ ਇਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਵੇਂ ਜੋੜਾ ਹੈਗਾ, ਮੰਨ ਲਓ ਘਰੇ ਕੋਈ ਬਜ਼ੁਰਗ ਹੈ, ਉਹਨਾਂ ਦੇ ਘਰ ਵਾਲੇ ਤੇ ਉਹਨਾਂ ਦੀ ਵਾਈਫ ਨੇ, ਤਾਂ ਉਹਨਾਂ ਨੂੰ ਤਿੰਨ ਹਜ਼ਾਰ ਰੁਪਈਏ ਯਾਨੀ ਕਿ ਪੰਦਰਾਂ ਸੌ ਰੁਪਈਆ ਪੈਨਸ਼ਨ ਹੋ ਗਈ। ਜੇਕਰ ਇੱਕ ਹੈ ਤਾਂ ਉਸਨੂੰ ਦੋ ਹਜ਼ਾਰ ਰੁਪਈਆ ਪੈਨਸ਼ਨ ਹੈ। ਤੇ ਇਹਦੇ ਵਿੱਚ ਅਪਡੇਟ ਆਈ ਹੈ। ਹੁਣ ਜਿੰਨਾ ਟਾਈਮ ਇਹਦਾ ਕੋਈ ਅਫੀਸ਼ੀਅਲ ਨੋਟੀਫਿਕੇਸ਼ਨ ਨਹੀਂ ਆਉਂਦਾ, ਉਹਨਾਂ ਟਾਈਮ ਆਪਾਂ ਇਹਦੇ ਵਿੱਚ ਕਹਿ ਨਹੀਂ ਸਕਦੇ ਕਿ ਪੈਨਸ਼ਨ ਦੇ ਵਿੱਚ ਵਾਧਾ ਹੋ ਗਿਆ, ਪਰ ਇਸ ਤੇ ਇਹ ਅਪਡੇਟ ਦਿੱਤੀ ਹੈ ਜਿਹੜੀ ਸਰਕਾਰ ਦੀ। ਇਸ ਤੋਂ ਇਲਾਵਾ ਜਿਹੜੀ ਪਹਿਲਾਂ ਤੁਹਾਨੂੰ ਸਾਈਟ ਵਿਖਾਉਂਦੇ ਰਹਿੰਦੇ ਹਾਂ, ਤਾਂ ਉਸ ਦੇ ਵਿੱਚ ਜਿਹੜੀ ਸਮਾਜਿਕ ਸੁਰੱਖਿਆ ਅਧੀਨ ਜਿਹੜੀ ਸਾਈਟ ਹੈ ਉਸ ਦੇ ਵਿੱਚ ਫਿਲਹਾਲ ਕੋਈ ਅਪਡੇਟ ਨਹੀਂ ਹੋਈ, ਇਸ ਸਾਈਟ ਤੇ ਅਪਡੇਟ ਹੋਈ ਹੈ। ਤਾਂ ਥੱਲੇ ਦਸਤਾਵੇਜ਼ ਵੀ ਲਿਖੇ ਹੋਏ ਨੇ ਅਪਲਾਈ ਕਰਨ ਦੇ ਲਈ ਤੁਹਾਨੂੰ ਕਿਹੜੇ ਕਿਹੜੇ ਦਸਤਾਵੇਜ਼ ਹੈ ਜਿਹੜੇ ਤਾਂ ਉਹ ਲੱਗਦੇ ਨੇ, ਫੀਸ ਦੇ ਵੇਰਵੇ ਵੀ ਦਿੱਤੇ ਹੋਏ ਆ। ਤੇ ਇਸ ਦੇ ਵਿੱਚ ਕੋਈ ਸਰਕਾਰੀ ਫੀਸ ਨਹੀਂ ਹੈਗੀ ਤੇ ਬੱਤੀ ਦਿਨ ਦੇ ਅੰਦਰ ਤੁਹਾਡੀ ਪੈਨਸ਼ਨ ਲੱਗ ਜਾਂਦੀ ਹੈ। ਥੱਲੇ ਦਸਤਾਵੇਜ਼ ਦਿੱਤੇ ਹੋਏ ਨੇ। ਇਸ ਦੇ ਵਿੱਚ ਇਹ ਵੀ ਕਿਹਾ ਕਿ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।